ਲਓ ਜੀ, ਅੱਜ ਤਾਂ ਧੁੰਦ ਨੇ ਵੀਹਾਂ ਹੀ ਪਜਾਈਆਂ ਪਈਆਂ। ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਛਤਰੀਆਂ ਆਪਣੀਆਂ ਪਈਆਂ ਲੱਗੀਆਂ ਤੇ ਆਪਣੇ ਤਿੰਨ ਚਾਰ ਬੱਚੇ ਬਾਹਰ ਆ, ਇੱਕ ਬਹਿਰੀ ਲੈ ਗਈ ਜਾਂ ਸਿੱਟ ਗਈ, ਇੱਕ ਉਹ ਬਾਹਰ ਆ ਤੇ ਤਿੰਨ ਜਿਹੜੇ ਨਿੱ- ਦੋ ਜਿਹੜੇ ਨਿੱਕੇ ਬੱਚੇ ਉੱਡੇ ਆ ਉਹ ਬਾਹਰ ਆ। ਛਤਰੀਆਂ ਲੱਗੀਆਂ ਰਹੀਆਂ ਤੇ ਲਾਈਟਾਂ ਵੀ ਬਹੁਤ ਹਨੇਰੇ ਤੱਕ ਜਗੀ ਗਈਆਂ। ਜਾਨਵਰਾਂ ਨੂੰ ਭੋਰੇ ਤੇ ਪਾਣੀ ਰੱਖਤਾ ਜੀ, ਪਹਿਲਾਂ ਭੋਰੇ ਪਾ ਤੇ ਤੇ ਉਸ ਤੋਂ ਬਾਅਦ ਰੱਖਤਾ ਪਾਣੀ। ਇੱਕ ਆ ਬੈਠਾ ਤੇ ਇੱਕ ਆ ਬੈਠਾ, ਦੋ ਬੈਠੇ ਆ ਇਹ। ਤੇ ਜਿਹੜਾ ਬਹਿਰੀ ਨੇ ਸਿੱਟਿਆ ਉਹਦਾ ਪਤਾ ਨਹੀਂ ਲੈ ਗਈ ਜਾਂ ਸਿੱਟ ਗਈ। ਚਲੋ ਦੇਖਾਂਗੇ ਫਿਰ ਮਾੜੀ ਜਿਹੀ। ਅੱਜ ਤਾਂ ਮੌਸਮ ਵੀ ਬਹੁਤ ਖਰਾਬ ਆ, ਧੁੰਦ ਬਹੁਤ ਆਲਾ। ਛਤਰੀਆਂ ਆਪਣੀਆਂ ਲੱਗੀਆਂ ਪਈਆਂ ਤਿੰਨੇ ਤੇ ਝਾਲਰ ਵਾਲਾ ਤੇ ਟੂਸੇ ਵਾਲਾ ਉੱਡਿਆ ਨੀਗਾ, ਮੈਂ ਉਸੇ ਦੀ ਝਾਕ ਤੇ ਸੀ। ਇੱਕ ਉਹ ਬੈਠਾ, ਇਹ ਵੀ ਬਹਿਰੀ ਨੇ ਸੀ। ਇਹ ਤਾਂ ਪਹਿਲਾਂ ਆਪਣਾ ਕੀ ਨਾਂ ਲੈਂਦੇ, ਨਿੱਕਾ ਹੁੰਦਾ ਬੱਚਾ ਹੀ ਸੀਗਾ, ਛਤਰੀ ਤੇ ਆ ਵੀ ਜਾਂਦਾ, ਤੜਦਾ ਨਹੀਂ ਸਾਲਾ ਇਹ। ਤੇ ਇੱਕ ਉਹ ਬੈਠਾ, ਇਹ ਬਹਿਰੀ ਨੇ ਸਿੱਟਿਆ ਸੀ ਰਾਤ ਨੂੰ। ਮੁੜ ਕੇ ਫਿਰ ਹਨੇਰ ਮੌਸਮ ਹਨੇਰਾ ਹੋ ਗਿਆ ਤੇ ਆਏ ਨਹੀਂ, ਤੇ ਅੱਜ ਮੌਸਮ ਹੀ ਉਹ ਜਿਹਾ ਹੋ ਗਿਆ ਤੇ ਨਾ ਝਾਲਰ ਵਾਲਾ ਉੱਡਿਆ। ਤੇ ਆਹ ਕੰਬੀ ਜਾਂਦੀ ਸੀ, ਇਹਦੇ ਥੱਲੇ ਕੰਬਲ ਲਿਆ ਕੇ ਸਿੱਟਿਆ। ਤੇ ਗੋਲਾ ਆਪਣਾ ਮਰ ਗਿਆ, ਗੋਲੇ ਨੂੰ ਫਿਰ ਮੈਂ ਨੱਪਿਆ ਆ। ਚਲੋ ਜੇ ਮੌਸਮ ਮਾੜਾ ਮੋਟਾ ਸਾਫ਼ ਹੁੰਦਾ ਫਿਰ ਵੇਹਨੇ ਆ ਝਾਲਰ ਵਾਲੇ ਦੀ ਕਰਦੇ ਆ ਪੜਤਾਲ। ਠੀਕ ਹੈ ਜੀ, ਆਹ ਤਾਂ ਆਪਣੇ ਦੋ ਚੱਲ ਬੈਠੇ ਬੈਠੇ ਆ, ਤੀਜਾ ਆਪਣਾ ਨਹੀਂ ਉੱਡਿਆ, ਉਹਨੂੰ ਤਾਂ ਤਕਰੀਬਨ ਤਕਰੀਬਨ ਬਹਿਰੀ ਲੈ ਗਈ ਆ। ਤੇ ਮੌਸਮ ਵੀ ਅੱਜ ਨਿਰਾਲਾ ਹੀ ਬਣਿਆ ਵਿਆ। ਚਲੋ ਲੋੜ ਵੀ ਆ ਨਿਰਾਲਾ ਬਣਨ ਦੀ, ਕਣਕਾਂ ਫੇਰ ਹੀ ਕਿਸੇ ਗੱਲ ਤੇ ਆਉਣਗੀਆਂ। ਤੇ ਅੱਗੇ ਬਾਸਮਤੀ ਨੇ ਨਵ੍ਹਾਤੀ ਤੇ ਫੇਰ ਕਣਕਾਂ ਨੂੰ ਆਉਣਾ। ਕੱਲ੍ਹ ਪਸ਼ੂ ਨਵ੍ਹਾ ਦਿੰਦਾ ਸੀਗਾ ਮੈਂ, ਵਧੀਆ ਰਹਿੰਦਾ। ਮੈਂ ਕਿਹਾ ਕੱਲ੍ਹ ਨੂੰ ਨਵ੍ਹਾਊਂਗਾ ਤੇ ਕੱਲ੍ਹ ਫਿਰ ਆਂਹਦੇ ਹੁੰਦੇ ਕੱਲ੍ਹ ਤੇ ਕੰਮ ਛੱਡਣਾ ਨਹੀਂ ਚਾਹੀਦਾ ਕੋਈ ਵੀ। ਤੇ ਸਪਰੇਅ ਵੀ ਮੈਂ ਹੀ ਆਂਹਦਾ ਸੀ ਅੱਜ ਕਰਦਾ ਕੱਲ੍ਹ ਕਰਦਾ, ਤੇ ਉਹ ਵੀ ਗਿਆ ਟਾਈਮ। ਹੁਣ ਇੱਕ ਦੋ ਦਿਨ ਛਤਰੀਆਂ ਲੱਗੀਆਂ ਪਈਆਂ, ਝਾਲਰ ਵਾਲਾ ਤਾਂ ਮੁਸ਼ਕਿਲ ਆ ਉੱਡਣਾ, ਇਹ ਦੋਵੇਂ ਵੀ ਨਹੀਂ ਕੁਸਕਦੇ ਬੈਠੇ ਆ। ਲਓ ਜੀ, ਅੱਜ ਆਪਾਂ ਕੋਈ ਬੱਚੇ ਨਹੀਂ ਬਾਹਰ ਕੱਢੇ ਕਿਉਂਕਿ ਦਿਨ ਇੱਕ ਵੀਹ ਤਾਂ ਹੋ ਗਏ, ਦਿਨ ਤਾਂ ਗਿਆ। ਤੇ ਜਿਹੜੇ ਉਹ ਫਿਰਦੇ ਆ, ਉਹ ਜਿਹੜੇ ਬਾਹਰ ਡਿੱਗੇ ਸੀ ਰਾਤ, ਬਹਿਰੀ ਨੇ ਸਿੱਟੇ ਸੀ। ਤੇ ਇੱਕ ਤਾਂ ਬੱਚਾ ਛਤਰੀ ਦੇ ਦੋ ਕੁ ਦਿਨ ਹੋਏ ਸੀ ਪਾਉਂਦਿਆਂ ਨੂੰ, ਤੇ ਇੱਕ ਉਹ ਆ। ਤੇ ਝਾਲਰ ਟੂਸੇ ਵਾਲਾ ਆਪਣਾ ਨਹੀਂ ਉੱਡਿਆ ਗਾ, ਉਹਨੂੰ ਬਹਿਰੀ ਲੈ ਗਈ ਬਾਈ। ਤੇ ਚਲੋ ਇਹ ਬਹਿ ਜਾਣਗੇ ਫਿਰ ਇਹਨਾਂ ਨੂੰ ਤਾੜ ਕੇ ਤੇ ਫਿਰ ਵੀ। ਲੋ ਬਾਈ, ਆਪਾਂ ਦੋ ਕਬੂਤਰ ਬਾਹਰ ਕੱਢੇ ਆ ਤੇ ਜਿਹੜੇ ਆਪਣੇ ਉਹ ਡਿੱਗੇ ਸੀ ਕੱਲ੍ਹ, ਇੱਕ ਇੱਕ ਡਿੱਗਿਆ ਸੀਗਾ, ਬਹਿਰੀ ਨੇ ਸਿੱਟਿਆ ਸੀ, ਉਹਦੇ ਪਤਾ ਨਹੀਂ ਖੁੰਨ ਤਾਂ ਯਾਰ ਬਹਿਰੀ ਨੇ ਪੰਜਾ ਪੁੰਜਾ ਮਾਰਿਆ, ਸਾਲਾ ਉੱਡਿਆ ਹੀ ਨਹੀਂ। ਆ ਇਹਨੂੰ ਤਿੰਨ ਚਾਰ ਦਿਨ ਹੋ ਗਏ ਬੱਚਾ, ਜੇ ਆ ਜਾਣ ਤਾਂ ਦੋ ਕਬੂਤਰ ਬਾਹਰ ਕੱਢੇ ਵੇ ਆ।
ਦੇਖਦੇ ਆਉਂਦੇ ਆ, ਛਤਰੀਆਂ ਤਿੰਨੇ ਲੱਗੀਆਂ। ਤੇ ਝਾਲਰ ਵਾਲਾ ਬਾਈ ਆਪਣਾ ਨਹੀਂ ਉੱਡਿਆ ਯਾਰ, ਉਹ ਕਬੂਤਰ ਦਾ ਬੜੀ ਟੈਨਸ਼ਨ, ਬੜਾ ਘੈਂਟ ਕਬੂਤਰ ਸੀਗਾ ਉਹ। ਚਲੋ ਕੋਈ ਗੱਲ ਨਹੀਂ, ਦੇਖਦੇ ਆ ਫਿਰ। ਲਓ ਬਾਈ ਜੀ, ਦਾਣਾ ਪਾਣੀ ਆਪਾਂ ਦਿੱਤਾ ਪਾ, ਇੱਧਰ ਵੀ ਪਾਤਾ, ਸਾਰਿਆਂ ਨੂੰ ਪਾਤਾ ਦਾਣਾ ਪਾਣੀ ਤੇ ਬਾਹਰਲੇ ਖੁੱਡਿਆਂ ਨੂੰ ਵੀ ਪਾਤਾ ਦਾਣਾ ਪਾਣੀ। ਪਾ ਕੇ ਤੇ ਆਪਾਂ ਹੁਣ ਚੱਲਦੇ ਆਂ ਪਸ਼ੂਆਂ 'ਚ ਵੜਦੇ ਆਂ, ਚੱਲੀਏ। ਬਾਈ ਜੀ ਦਾਣਾ ਪਾਣੀ ਪਾਤਾ ਤੇ ਆ ਜਾਲੀਆਂ ਵਾਲਿਆਂ ਨੂੰ ਵੀ ਦਾਣਾ ਪਾਣੀ ਪਾ ਕੇ ਕੰਪਲੀਟ ਕਰਤਾ ਕੰਮ। ਤੇ ਆਪਣੇ ਜਿਹੜੇ ਕਬੂਤਰ ਬਾਈ ਬਾਹਰ ਆ ਪੰਜ ਆ, ਉਹ ਦੋ ਮੈਂ ਊਂ ਕੱਢੇ ਸੀਗੇ ਬਾਈ, ਉਹ ਕਬੂਤਰ ਬਹਿ ਜਾਣਗੇ ਤੇ ਤੇ ਦੂਜੇ ਠੀਕ ਆ ਜੀ ਬਾਈ, ਦੂਜੇ ਆਪਾਂ ਊਂ ਕੱਢੇ ਸੀਗੇ ਵੀ ਜਿਨ੍ਹਾਂ ਨੂੰ ਆਪਣਾ ਕੀ ਨਾਂ ਲੈਂਦੇ ਬਾਈ, ਚੱਲ ਕੇ ਐਂ ਡਾ ਦਿੰਨੇ ਆਪਾਂ। ਤੇ ਬਾਈ ਪਸ਼ੂਆਂ ਦਾ ਹੁਣ ਕਰਦੇ ਹਾਂ ਆਪਾਂ, ਇਹਨਾਂ ਸਾਰਿਆਂ ਨੂੰ ਜਾਲੀਆਂ ਵਾਲਿਆਂ ਨੂੰ ਵੀ ਦਾਣਾ ਪਾਣੀ ਦਿੱਤਾ ਪਾ। ਤੇ ਭਰਾ ਜਿਹੜਾ ਚੰਗਾ ਬੱਚਾ ਸੀ, ਬਹੁਤ ਚੰਗਾ ਬੱਚਾ ਜਿਹੜਾ ਆ ਬੈਠਾ, ਇਹ ਛਤਰੀ ਤੇ ਨਹੀਂ ਆਉਂਦਾ ਹੈਗਾ। ਉਹ ਰਾਤ ਰਿਹਾ ਸੀ, ਬਹਿਰੀ ਸਿੱਟ ਕੇ ਗਈ ਸੀ ਕੋਠੀ ਤੇ ਅੱਧ ਆਹਾ, ਤੇ ਇੱਕ ਹੋ ਜਾਂਦਾ ਦੋ, ਤੇ ਦੋ ਆਪਾਂ ਕਬੂਤਰ ਕੱਢੇ ਸੀ, ਉਹ ਛਤਰੀ ਤੇ ਬੈਠੇ ਆ। ਚਲੋ ਹੁਣ ਆਪਾਂ ਪਸ਼ੂਆਂ ਨੂੰ ਪਾਈਏ ਪੱਠਾ ਨੀਰਾ, ਉਦੋਂ ਬਾਅਦ ਮਿਲਦੇ ਆ। ਲਓ ਬਾਈ, ਜਿਹੜੇ ਆਪਾਂ ਕਬੂਤਰ ਕੱਢੇ ਸੀ ਬਾਹਰ, ਉਹ ਤਾਂ ਉੱਥੇ ਹੀ ਬੈਠਾ ਸਾਲਾ। ਇਹ ਤਾਂ ਮੈਨੂੰ ਲੱਗਦਾ ਗਜਾਉਣਾ ਵੀ ਮੁਸ਼ਕਲ ਹੋ ਜੇ। ਜਿਹੜਾ ਰਾਤ ਰਿਹਾ ਸੀ ਉਹ ਵੀ ਨਹੀਂ ਆਉਂਦਾ, ਛਤਰੀ ਤੇ ਉੱਡਿਆ ਫਿਰਦਾ। ਤੇ ਇਹਦੇ ਵਿੱਚ ਰਾਤ ਰਹੀ ਸੀ ਇੱਕ ਆ ਬੈਠੀ ਇਹ, ਤੇ ਆਹ ਊਂ ਬਾਹਰ ਕੱਢੇ ਸੀਗੇ ਸੁਬਾਹ, ਦੂਜੇ ਆ ਬੈਠੇ ਆ। ਤੇ ਮੈਂ ਕਿਹਾ ਵੀ vlog ਅੱਜ ਧੁੰਦ ਸੀ, ਚੱਜ ਨਾਲ ਬਣਿਆ ਨਹੀਂ। ਮੈਂ ਕਿਹਾ ਚੱਲ ਕਬੂਤਰ ਦਿਖਾ ਦਈਏ ਅੰਦਰ ਲਿਆਈ ਤਾਂ ਸਗੋਂ ਵੀਡੀਓ ਬਣ ਗਈ ਸੀਗੀ। ਚੱਲ ਮੈਂ ਕਿਹਾ ਦਿਖਾ ਦਈਏ, ਇਹਦੇ 'ਚ ਜੋੜੀਆਂ 'ਚ ਛੱਡ ਦਿਆਂਗੇ। ਉਹ ਵੱਡੇ ਖੁੱਡੇ 'ਚ ਦੋ ਫਿਰਦੀਆਂ, ਇਹਦੇ 'ਚ ਬੱਚੇ ਹੀ ਆ ਤੇ ਦਾਣੇ ਦੂਣੇ ਇਹ ਚੁਗਦੇ ਆ, ਇਹਨਾਂ ਨੂੰ ਛੱਡ ਦਿਆਂਗੇ ਆਪਾਂ ਉਧਰ ਜੋੜੀਆਂ ਨੂੰ ਤੇ ਬੱਚੇ ਛੱਡ ਦਿਆਂਗੇ ਇੱਥੇ ਇੱਧਰਲੇ ਪਾਸੇ। ਲਓ ਜੀ, ਹੱਥ ਲੜ ਲਿਆ ਕੇ ਬੰਬ, ਇਹ ਸਾਰੇ ਹੀ ਬੰਬ ਆ ਬਈ। ਆ ਬੈਠੇ ਠੀਕ ਆ, ਥੱਲੇ ਫਿਰਦੇ ਆ। ਇਹ ਸਾਰਾ ਹੀ ਆਂਦੇ ਹੁੰਦੇ ਆ, ਅਸਲਾ ਹੀ ਆ ਇਹ। ਉਹ ਬੈਠਾ ਰੱਤਾ, ਇਹ ਹੋ ਗਿਆ, ਆਹ ਚੀਨੀ ਹੋ ਗਈ ਬਾਜੀਆਂ ਵਾਲੀ, ਆਹ ਡੱਬੇ ਬੈਠੇ ਆ ਠੀਕ ਆ, ਰੱਤਾ ਦੇ ਡੱਬਾ ਆ ਖੜੀ। ਇੱਕ ਰੱਤਾ ਕਿੱਧਰ ਗਿਆ? ਇੱਕ ਰੱਤਾ ਆ ਬੈਠਾ।
ਠੀਕ ਹੈ ਜੀ, ਉਹਦੇ ਬੱਚੇ ਕਢਾਉਣੇ ਆ, ਕੱਢ ਲਏ ਉਹਨੇ ਬੱਚੇ। ਤੇ ਆਹ ਵੇਹਣੇ ਆਂਡੇ ਪੱਕ ਗਏ, ਚੱਲ ਇਹਨਾਂ ਨੂੰ ਕਢਾ ਲਾਂਗੇ ਆ ਝੋਲੀ, ਕਿਉਂਕਿ ਘੋਲ ਘੋਲ 'ਚ ਹੀ ਕੰਮ ਹੋ ਗਿਆ। ਤੇ ਉਹਦੇ 'ਚ ਵੀ ਦੂਜੇ ਬੱਚੇ ਹੀ ਆ, ਉਹਦੇ 'ਚ ਇੱਕ ਜੋੜੀ ਆ, ਦੂ ਕੁਛ ਬੱਚੇ, ਛੇ ਬੱਚੇ ਆ ਤੇ ਇੱਕ ਜੋੜੀ ਆ। ਇਹਦੇ 'ਚ ਸਾਰੇ ਬਾਈ ਜੱਸੇ ਵਾਲੇ ਕਬੂਤਰ ਆ, ਇੱਕ ਬੱਚਾ ਛੱਡ ਕੇ। ਇਹ ਆ ਬੈਠਾ ਉਹ, ਇਹਦੇ ਬਾਈ ਜੀ ਲੱਤ ਤੇ ਮੈਥੋਂ ਪ੍ਰੋਬਲਮ ਹੋ ਗਈ ਸੀ, ਲੱਤ ਖੋਲ੍ਹਦੇ ਹਾਂ ਅੱਜ ਆਪਾਂ ਇਹਦੀ। ਆਪਾਂ ਆਏ ਸੀਗੇ ਜੀ ਥੋੜ੍ਹਾ ਜਿਹਾ ਮੱਲਣ ਕੰਮ ਸੀਗਾ ਤੇ ਇੱਥੇ ਰੁਕੇ ਹੋਏ ਸੀ ਢਾਣੀ 'ਚ। ਤੇ ਵੇਟ ਆ, ਬੰਦਾ ਥੋੜ੍ਹਾ ਜਿਹਾ ਕੰਮ ਗਿਆ, ਉਹਨੂੰ ਵੇਟ ਉਡੀਕੀ ਜਾਂਦੇ ਹਾਂ। ਤੇ ਇੱਕ ਆਪਣਾ ਕੱਲ੍ਹ ਵਾਲਾ ਉੱਡ ਖੜਾ ਸੀਗਾ, ਉਹ ਫਿਰਦਾ, ਉਹਨੂੰ ਜਾ ਕੇ ਦੇਖਦੇ ਹਾਂ। ਊਂ ਤਾਂ ਹੈਗਾ ਨਿੱਕੇ ਨੂੰ ਛੱਡ ਕੇ ਆਂਦਾ ਘਰੇ, ਮੈਂ ਕਿਹਾ ਵੀ ਨਿਗਾਹ ਰੱਖੀ, ਜਦੋਂ ਬਹਿ ਗਈ ਤਾੜ ਲਈ ਜਾਲ 'ਚ ਤੇ ਬਸ ਅਸੀਂ ਹੁਣੇ ਮੁੜ ਆਉਂਦੇ ਹਾਂ, ਥੋੜ੍ਹਾ ਜਿਹਾ ਕੰਮ ਆਏ ਸੀ। ਲਓ ਜੀ, ਜਿਹੜੇ ਰਾਤ ਰਹੇ ਆ ਪਤਾ ਨਹੀਂ ਉਹਨਾਂ ਨੂੰ ਕੀ ਅੱਗ ਲੱਗੀ ਆ। ਉਹ ਡਿੱਗਦੀ ਤਾਂ ਪਹਿਲਾਂ ਵੀ ਸੀ, ਉਹ ਡਿੱਗੀ ਬੈਠੀ, ਇੱਕ ਉਹ ਬੈਠੀ, ਤੇ ਪਤਾ ਨਹੀਂ ਕੀ ਚੱਕਰ ਹੈ। ਚਲੋ ਠੀਕ ਹੈ ਜੀ, ਨਹੀਂ ਆਉਂਦੇ ਤਾਂ ਨਾ ਆਉਣ, ਫਿਰ ਇਹਨਾਂ ਨੂੰ ਫੜ ਕੇ ਦਫਾ ਕਰਾਂਗੇ ਪਰਾਂ ਕਿਸੇ ਪਾਸੇ। ਤੇ ਉਹ ਬੂਟ ਪਾਈ ਜਾਂਦਾ ਵਾ, ਇਹ ਇਹ ਆ ਬੈਠਾ, ਇਹ ਫੇਰ ਕਹਿ ਦੂਗਾ ਮੈਨੂੰ ਤੂੰ ਵੀਡੀਓ 'ਚ ਲਿਆ ਨਹੀਂ। ਇਹ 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 ਆ ਬੈਠਾ। ਚਲੋ ਠੀਕ ਹੈ ਜੀ, ਫਿਰ ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog ਤੇ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ।